ਪੱਤਰਕਾਰਾਂ ਭਾਈਚਾਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੱਤਰਕਾਰਾਂ ਭਾਈਚਾਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੱਤਰਕਾਰਾਂ ਭਾਈਚਾਰਾ ਜਿੰਦਾਬਾਦ, ਜਿੰਦਾਬਾਦ।
ਅਸ਼ੋਕ ਕੁਮਾਰ ਜੀ, ਤੁਸੀਂ ਜਲਾਲਾਬਾਦ ਦੇ ਵਿੱਚ ਅੱਜ ਇੱਕ ਪੁਤਲਾ ਫੂਕਿਆ ਹੈ, ਕੀ ਕਾਰਨ ਸੀ ਤੇ ਤੁਹਾਨੂੰ ਕਿਉਂ ਇਹ ਜ਼ਰੂਰੀ ਲੱਗਿਆ ਕਿ ਪੁਤਲਾ ਫੂਕਣਾ ਚਾਹੀਦਾ ਹੈ?
ਬਿਲਕੁਲ ਜੀ, ਪਿਛਲੇ ਦਿਨੀ aam aadmi party ਦੇ ਵਿਧਾਇਕ ਪਠਾਣਮਾਜਰਾ ਜੀ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ABC ਦੇ ਪੱਤਰਕਾਰ sandeep ladhuka ਜੀ, ਜਿਹੜੇ ਨਿਧੜਕ ਪੱਤਰਕਾਰ ਨੇ, ਉਹਨਾਂ ਨਾਲ ਬਦਤਮੀਜ਼ੀ ਕੀਤੀ ਹੈ। ਉਹਦੇ ਵਿਰੋਧ ਦੇ ਵਿੱਚ ਸੂਬਾ ਕਮੇਟੀ ਵੱਲੋਂ, ਪੰਜਾਬ ਕਿਸਾਨ ਸਭਾ ਦੀ ਪੂਰੀ ਕਮੇਟੀ ਦੇ ਵੱਲੋਂ ਜਲਾਲਾਬਾਦ ਵਿਖੇ ਪੁਤਲਾ ਫੂਕਿਆ ਗਿਆ ਹੈ ਔਰ ਵੱਖ-ਵੱਖ ਥਾਵਾਂ ਤੇ ਅਸੀਂ ਇਸ ਪੁਤਲਾ ਫੂਕ ਮੁਹਿੰਮ ਨੂੰ ਜਾਰੀ ਰੱਖਾਂਗੇ। ਔਰ ਅਸੀਂ ਪੰਜਾਬ ਦੇ ਮੁੱਖ ਮੰਤਰੀ ਤੋਂ ਔਰ ਸਾਡੇ ਜਿਹੜੇ ਇੱਥੋਂ ਦੇ ਰਾਜਪਾਲ ਨੂੰ ਬੇਨਤੀ ਕਰਦੇ ਹਾਂ ਕਿ ਇਸ MLA, ਗੁੰਡੇ MLA ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਔਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਵੀ ਅਸੀਂ ਕਿਸੇ ਤਰ੍ਹਾਂ ਦਾ ਪ੍ਰੈਸ ਦੇ ਜਿਹੜੇ ਸਾਡੇ ਸਾਥੀ ਨੇ, ਉਹਨਾਂ ਨਾਲ ਕਿਸੇ ਤਰ੍ਹਾਂ ਦਾ ਕੋਈ ਧੱਕਾ ਨਹੀਂ ਹੋਣ ਦਿਆਂਗੇ। ਇਹਨਾਂ ਗੁੰਡਿਆਂ ਨੂੰ ਨੱਥ ਪਾ ਲਓ, ਨਹੀਂ ਤਾਂ ਸਾਨੂੰ ਜੇ ਰੋਡ ਜਾਮ ਕਰਨਾ ਪਿਆ ਤਾਂ ਅਸੀਂ ਰੋਡ ਵੀ ਜਾਮ ਕਰਾਂਗੇ ਜੀ।
ਜੀ, ਤਾਂ ਇਸ ਮਾਮਲੇ ਦੇ ਵਿੱਚ ਲੋਕਾਂ ਦੇ ਕੀ ਵਿਚਾਰ ਨੇ, ਲੋਕ ਕੀ ਬੋਲ ਰਹੇ ਨੇ?
ਲੋਕ ਇਹ ਬੋਲ ਰਹੇ ਨੇ ਵੀ ਸਾਰਾ ਮੀਡੀਆ ਪਹਿਲਾਂ ਸੈਂਟਰ ਦੀ ਮੋਦੀ ਸਰਕਾਰ ਨੇ ਦਬਾ ਲਿਆ, ਰਹਿੰਦਾ ਖੁੰਦਾ ਮੀਡੀਆ ਜਿਹੜਾ ਸੀ ਪੰਜਾਬ ਦਾ ਇਹਨਾਂ ਦਬਾ ਲਿਆ। ਹੁਣ 8 ਤੋਂ 10 ਜਿਹੜੇ ਪੱਤਰਕਾਰ ਨੇ, ਜਿਹੜੇ ਪੰਜਾਬ ਦੀ ਗੱਲ ਕਰਦੇ ਨੇ, ਪੰਜਾਬ ਪੱਖੀ ਪੱਤਰਕਾਰ ਨੇ, ਉਹਨਾਂ ਨੂੰ ਦਬਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਬਿਲਕੁਲ ਹਰਗਿਜ਼ ਅਸੀਂ ਨਹੀਂ ਹੋਣ ਦਿਆਂਗੇ। ਪੂਰੇ ਠਹਿ ਠੋਕ ਕੇ ਲੋਕ ਪਿੰਡਾਂ ਦੇ, ਕਿਸਾਨ ਯੂਨੀਅਨ, ਵੱਖ-ਵੱਖ ਇਲਾਕਿਆਂ ਦੇ ਵੀ ਲੋਕ ਜਿਹੜੇ ਨੇ, ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਨੇ, ਰੋਸ਼ਨ ਦਿਮਾਗ ਲੋਕ ਨੇ, ਉਹ ਨਾਲ ਖੜੇ ਨੇ ਇਹਨਾਂ ਦੇ ਨਾਲ। ਔਰ ਅਸੀਂ ਬਿਲਕੁਲ ਇਹਨਾਂ ਦੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਜੀ।
ਜੀ ਅਸ਼ੋਕ ਜੀ, ਮੌਕੇ ਤੇ ਕਿਹੜੇ-ਕਿਹੜੇ ਜਿਹੜੇ ਤੁਹਾਡੇ ਸਾਥੀ ਨੇ ਉਹ ਮੌਜੂਦ ਸਨ?
ਇਹਦੇ ਵਿੱਚ ਸਾਡੇ ਸੁਖਿੰਦਰ ਸਿੰਘ ਟੌਹੜਾ ਜੀ ਸੂਬਾ ਕਮੇਟੀ ਆਗੂ ਨੇ, ਗੁਰਦੇਵ ਸਿੰਘ ਪੰਨੂ ਜੀ, ਰਾਜੂ ਖੇੜਾ ਜੀ, ਹਰਭਜਨ ਲਾਲ ਕੰਬੋਜ ਜੀ, ਵਿੱਕੀ ਹਾਂਡਾ ਜੀ, ਹੋਰ ਸਾਡੇ ਸਾਥੀ ਜਿਹੜੇ ਪੰਜਾਬ ਬਾਡੀ ਦੇ ਆਗੂ ਅਜੇ ਕੁਮਾਰ ਜੀ, ਟੋਨੀ ਜੀ, ਈਸ਼ਵਰ ਜੀ, ਉਹ ਵੀ ਸਾਡੇ ਨਾਲ ਹਾਜ਼ਰ ਸੀ। ਅਸੀਂ ਔਰ ਇਸ ਮੁਹਿੰਮ ਨੂੰ ਹੋਰ ਅੱਗੇ ਵਧਾਵਾਂਗੇ ਤਾਂ ਜੋ ਕਿ ਕੋਈ ਵੀ ਜੁਰਤ ਨਾ ਕਰ ਸਕੇ ਨਿਧੜਕ ਪੱਤਰਕਾਰੀ ਨੂੰ ਦਬਾਉਣ ਦੀ, ਆਵਾਜ਼ ਨੂੰ ਦਬਾਉਣ ਦੀ ਜਿਹੜੀ ਜੁਰਤ ਨਾ ਕਰ ਸਕੇ। ਔਰ ਅਸੀਂ ਸਰਾਹਨਾ ਕਰਦੇ ਹਾਂ ਸਾਡੇ ਤੁਹਾਡੇ ABC ਪੂਰੇ ਚੈਨਲ ਦੀ ਵੀ ਜਿਹੜਾ ਨਿਧੜਕ ਹੋ ਕੇ ਗੱਲਾਂ ਜਿਹੜੀਆਂ ਕਰਦੇ ਨੇ ਪੰਜਾਬ ਦੀ ਪੱਖੀ ਦੀਆਂ, ਬਿਲਕੁਲ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਬਿਲਕੁਲ ਅਸੀਂ ਠਹਿ ਠੋਕ ਕੇ ਨਾਲ ਖੜੇ ਹਾਂ ਜੀ।
ਬਹੁਤ ਬਹੁਤ ਸ਼ੁਕਰੀਆ ਅਸ਼ੋਕ ਜੀ ਸਾਡੇ ਬੋਲਣ ਦੇ ਲਈ। ਪਰ ਇੱਕ ਗੱਲ ਹੋਰ ਸੀਗੀ ਕਿ ਇਹ ਕਿਹਾ ਜਾ ਰਿਹਾ ਹੈ ਬਹੁਤ ਸਾਰੇ ਜਥੇਬੰਦੀਆਂ ਦੇ ਵੱਲੋਂ ਕਿ ਪੱਤਰਕਾਰਾਂ ਨੂੰ ਧਮਕੀਆਂ ਤਾਂ ਪਹਿਲਾਂ ਵੀ ਮਿਲਦੀਆਂ ਸੀ, ਪਰ ਸਭ ਤੋਂ ਵੱਡੀ ਗੱਲ ਹੈ ਵਿਧਾਨ ਸਭਾ ਦੇ ਵਿੱਚ ਇਸ ਤਰੀਕੇ ਨਾਲ ਵਿਵਹਾਰ ਕੀਤਾ ਜਾ ਰਿਹਾ ਹੈ।
ਬਿਲਕੁਲ ਜੀ, ਇਹੋ ਜਿਹਾ ਮਾਮਲਾ ਤਾਂ ਅਜੇ ਤੱਕ ਕਦੇ ਨਹੀਂ ਆਇਆ। ਛੋਟੀਆਂ ਮੋਟੀਆਂ ਘਟਨਾਵਾਂ ਜ਼ਰੂਰ ਹੁੰਦੀਆਂ ਨੇ, ਪਰ ਇਹੋ ਜਿਹਾ ਮੇਰਾ ਵੀ 18-20 ਸਾਲ ਦਾ ਕੈਰੀਅਰ ਹੈ, ਮੈਂ ਜਥੇਬੰਦੀਆਂ ਦੇ ਵਿੱਚ ਕੰਮ ਕਰਦਾ ਰਿਹਾ, ਪਰ ਇਹੋ ਜਿਹੀ ਗੱਲ ਵੇਖਣ ਨਹੀਂ ਕਦੇ ਮਿਲੀ ਜਿਹੜਾ ਵਿਧਾਨ ਸਭਾ ਦੇ ਵਿੱਚ ਜਾ ਕੇ ਉਹਨਾਂ ਦੇ ਗਲ ਪੈਣਾ ਜਾਂ ਹੱਥੋਂ ਬੱਖੀ ਹੋਣਾ। ਇਹ ਘਟਨਾ ਇਹੋ ਜਿਹੀ ਪਹਿਲੀ ਵਾਰ ਆਈ ਸਾਹਮਣੇ ਔਰ ਅਸੀਂ ਇਹਦੇ ਵੱਲੋਂ ਪੂਰੀ ਨਿੰਦਾ ਕਰਦੇ ਹਾਂ ਜੀ, aam aadmi party ਦੀ ਨਿੰਦਾ ਕਰਦੇ ਹਾਂ ਔਰ MLA ਦੀ ਨਿੰਦਾ ਕਰਦੇ ਹਾਂ ਜੀ, ਬਿਲਕੁਲ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।